ਨਾਰ ਨਵੇਲੀ ਅੱਗ ਦਾ ਤਮਾਚਾ, ਦਮਕ ਝੱਲੀ ਨਾ ਜਾਂਦੀ ਨੀ। ਵਰਕਾਂ ਵਾਂਗੂੰ ਦੂਰੋਂ ਚਮਕਦੇ ਗਹਿਣੇ ਸਿਉਂ ਨਾ ਚਾਂਦੀ ਨੀ। ਬੈਠੀ ਪੰਘੂੜੇ ਰਹੇ ਹਮੇਸ਼ਾ, ਬੈਠੀ ਪੰਘੂੜੇ ਰਹੇ ਹਮੇਸ਼ਾ, ਧੰਦੇ ਕਰਨ ਨੂੰ ਬਾਂਦੀ ਨੀ। ਕੋਇਲ ਪਲਦੀ ਵਿੱਚ ਹਵੇਲੀ, ਸੌ ਸੌ ਨਿਆਮਤਾਂ ਖਾਂਦੀ ਨੀ। ਨਾਲ ਸ਼ੌਂਕ ਦੇ ਵੀ ਗਲੀ ਵਿੱਚ, ਨਾਲ ਸ਼ੌਂਕ ਦੇ ਵੀ ਗਲੀ ਵਿੱਚ ਹਵਾ ਫੱਕਣ ਨੂੰ ਜਾਂਦੀ ਨੀ। ਜਿਹਦੀ ਨਿਗਾਹ ਵਿੱਚ ਪੈ ਜੇ ਕੇਰਾਂ, ਰਹਿ ਜੇ ਜਿੰਦ ਤੜਫਾਂਦੀ ਨੀ। ਵਿੱਚ ਬੱਦਲਾਂ ਦੇ ਚਮਕਾਂ ਮਾਰਦੀ, ਵਿੱਚ ਬੱਦਲਾਂ ਦੇ ਚਮਕਾਂ ਮਾਰਦੀ, ਬਿਜਲੀ ਜਿਉਂ ਲਿਸ਼ਕਾਂਦੀ ਨੀ। ਲੋਕੀਂ ਕਹਿੰਦੇ ਝੱਲੀ ਨਾ ਜਾਵੇ, ਕਿੱਥੋਂ ਪਦਮਣੀ ਲਿਆਂਦੀ। ਆਸ਼ਿਕ ਲੋਕਾਂ ਦੇ ਸੀਨੇ ਵਿੱਚ ਡੰਗ ਲਾਉਂਦੀ, ਆਸ਼ਿਕ ਲੋਕਾਂ ਦੇ ਸੀਨੇ ਵਿੱਚ ਅੱਗ ਲਾਉਂਦੀ, ਆਸ਼ਿਕ ਲੋਕਾਂ ਦੇ ਸੀਨੇ ਵਿੱਚ ਅੱਗ ਲਾਉਂਦੀ, ਆਸ਼ਿਕ ਲੋਕਾਂ ਦੇ।